ਜੇਕਰ ਤੁਸੀਂ ਵੀ ਆਪਣੀ jamabandi ਨਿਕਲਾਉਣ ਵਾਸਤੇ ਘਰ ਤੋਂ ਦੂਰ ਜਾਂਦੇ ਹੋ, ਤੁਹਾਨੂੰ ਸ਼ਹਿਰ ਜਾਣਾ ਪੈਂਦਾ ਹੈ। ਹੁਣ ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਹੈਗੀ। ਹੁਣ ਤੁਸੀਂ ਘਰ ਬੈਠੇ ਉਸ jamabandi ਨੂੰ ਕੱਢ ਕੇ ਆਪਣੇ ਕੰਮਾਂ ਦੇ ਵਾਸਤੇ ਯੂਜ਼ ਕਰ ਪਾਓਗੇ। ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਮੋਬਾਈਲ ਤੇ ਤੁਹਾਨੂੰ ਆਪਾਂ jamabandi ਬਿਲਕੁਲ ਫ੍ਰੀ ਦੇ ਵਿੱਚ ਸਿਖਾਉਣ ਵਾਲੇ ਹਾਂ, ਕਿਵੇਂ ਕੱਢੋਗੇ। ਇੱਕ ਦੋਸਤੋ, ਤੁਹਾਡਾ ਤੀਹ ਰੁਪਏ ਖਰਚਾ ਲਿਆ ਜਾਂਦਾ ਹੈ ਆਨਲਾਈਨ ਜਦੋਂ ਤੁਸੀਂ ਕੱਢਦੇ ਹੋ, ਉਹ ਵੀ ਤੁਸੀਂ ਨਹੀਂ ਭਰਨਾ। ਉਸ ਤੋਂ ਇਲਾਵਾ ਤੁਸੀਂ ਫ੍ਰੀ ਦੇ ਵਿੱਚ ਹੀ ਕੱਢਣਾ ਸਿੱਖੋਗੇ। ਆਓ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਜੇਕਰ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਤਾਂ ਹੀ ਮਿਲਦੀ ਰਿਹਾ ਕਰੇਗੀ ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਹੋਵੇਗਾ। ਤਾਂ ਅੱਗੇ ਦੋਸਤੋ, ਤੁਸੀਂ ਵੀਡੀਓ ਦੇਖੋ।
ਹੁਣ ਤੁਸੀਂ ਇੱਥੇ ਕੋਈ ਵੀ ਕ੍ਰੋਮ ਬਰਾਊਜ਼ਰ ਓਪਨ ਕਰੋਗੇ, ਸਰਚ ਬਾਰ ਵਿੱਚ ਜਾਓਗੇ, ਇੱਥੇ ਸਰਚ ਕਰੋਗੇ ਪੰਜਾਬ। ਸਰਚ ਬਾਰ ਵਿੱਚ ਜਾ ਕੇ ਪੰਜਾਬ ਲੈਂਡ ਰਿਕਾਰਡ ਇੱਥੇ ਤੁਸੀਂ ਸਰਚ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਫਸਟ ਨੰਬਰ ਤੇ ਵੈਬਸਾਈਟ ਆ ਚੁੱਕੀ ਹੈ, ਇਸ ਤੇ ਤੁਸੀਂ ਸਿੰਪਲੀ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੌਪਅਪ ਆਏਗਾ, ਇਸ ਨੂੰ ਤੁਸੀਂ ਕੱਟ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਪਸ਼ਨ ਆ ਰਹੀ ਹੈ WhatsApp ਤੇ jamabandi, ਇੱਥੇ ਤੁਸੀਂ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਪਸ਼ਨਾਂ ਆ ਰਹੀਆਂ ਹਨ ਮਾਲਕ ਦੇ ਨਾਮ ਤੇ, ਖੇਵਟ ਨੰਬਰ ਤੇ, ਖਤੌਨੀ ਨੰਬਰ ਤੇ, ਉਸ ਤੋਂ ਬਾਅਦ ਖਸਰਾ ਨੰਬਰ। ਜੋ ਵੀ ਤੁਹਾਡੇ ਕੋਲ ਇੱਥੇ ਡਿਟੇਲ ਹੈਗੀ ਹੈ ਉਸ ਦੇ ਹਿਸਾਬ ਤੇ ਤੁਸੀਂ ਚਲੇ ਜਾਓਗੇ। ਜੇ ਖੇਵਟ ਨੰਬਰ ਹੈ ਤਾਂ ਇੱਥੇ ਖੇਵਟ ਨੰਬਰ ਤੇ ਕਲਿੱਕ ਕਰੋਗੇ। ਤੁਹਾਨੂੰ ਮੈਂ ਸਾਰੇ ਹੀ ਰਿਕਾਰਡ ਤੇ ਇੱਥੇ jamabandi ਕੱਢ ਕੇ ਦਿਖਾਵਾਂਗਾ। ਪਹਿਲਾਂ ਆਪਾਂ ਇੱਥੇ ਜਿਹੜਾ ਕਿ ਖੇਵਟ ਨੰਬਰ ਤੇ jamabandi ਕੱਢ ਕੇ ਦੇਖਾਂਗੇ। ਤੁਸੀਂ ਦੇਖ ਸਕਦੇ ਹੋ ਪੁੱਛ ਰਿਹਾ ਹੈ ਕਿ jamabandi ਤੁਸੀਂ ਮੌਜੂਦਾ ਸਾਲ ਦੀ ਕੱਢਣੀ ਹੈ ਜਾਂ ਫਿਰ ਪਿਛਲੇ ਕੁਝ ਸਾਲਾਂ ਦੀ ਕੱਢਣੀ ਹੈ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਉਸ ਤੋਂ ਬਾਅਦ ਇੱਥੋਂ ਜ਼ਿਲ੍ਹਾ ਸਿਲੈਕਟ ਕਰੋਗੇ, ਤਹਿਸੀਲ ਸਿਲੈਕਟ ਕਰੋਗੇ, ਪਿੰਡ ਸਿਲੈਕਟ ਕਰੋਗੇ ਤੇ ਈਅਰ ਸਿਲੈਕਟ ਕਰੋਗੇ। ਤੁਹਾਡੇ ਸਾਹਮਣੇ ਉਸ ਤੋਂ ਬਾਅਦ ਤੁਸੀਂ ਜਦੋਂ ਇਹ ਡੇਟਾ ਕਰ ਲੋਗੇ ਆਪਣਾ ਪਿੰਡ ਵਗੈਰਾ, ਇੱਥੇ ਤੁਸੀਂ ਸਾਲ ਇੱਕੀ ਬਾਈ ਦੇ ਵਿੱਚ ਚੂਜ਼ ਕਰਨਾ ਹੈ। ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਹਾਂ ਕਿਵੇਂ ਤੁਸੀਂ ਚੂਜ਼ ਕਰੋਗੇ। ਇੱਕ ਮੈਂ ਜ਼ਿਲ੍ਹਾ ਕੋਈ ਵੀ ਸਿਲੈਕਟ ਕਰ ਲੈਂਦਾ ਹਾਂ। ਉਸ ਤੋਂ ਬਾਅਦ ਤੁਸੀਂ ਇੱਥੇ ਸਿਲੈਕਟ ਕਰਨਾ ਹੈ। ਜਿਵੇਂ ਆ ਤੁਸੀਂ ਸਿਲੈਕਟ ਦੇਖ ਰਹੇ ਹੋ, ਇਦਾਂ ਹੀ ਤੁਹਾਡੇ ਸਾਹਮਣੇ ਇੱਥੇ ਆ ਜਾਊਗਾ। ਉਸ ਤੋਂ ਬਾਅਦ ਮੈਂ ਇੱਥੇ ਜ਼ਿਲ੍ਹਾ ਸਿਲੈਕਟ ਕੀਤਾ, ਉਸ ਤੋਂ ਬਾਅਦ ਤਹਿਸੀਲ ਸਿਲੈਕਟ ਕਰੂੰਗਾ, ਇਹ ਵੀ ਇੱਥੇ ਮੈਂ ਇੱਦਾਂ ਫਿਲ ਕਰੂੰਗਾ। ਉਸ ਤੋਂ ਬਾਅਦ ਵਿਲੇਜ ਸਿਲੈਕਟ ਕਰੂੰਗਾ, ਕੋਈ ਵੀ ਤੁਸੀਂ ਇੱਥੋਂ ਵਿਲੇਜ ਇੱਕ ਚੱਕ ਲਓ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਈਅਰ ਆ ਜਾਏਗਾ। ਤੁਸੀਂ ਦੇਖ ਸਕਦੇ ਹੋ ਇੱਕੀ ਤੋਂ ਬਾਈ, ਸੋਲਾਂ ਤੋਂ ਸਤਾਰਾਂ, ਇਸ ਕਰਕੇ ਮੈਂ ਹੁਣ ਇੱਕੀ ਤੋਂ ਬਾਈ ਚੱਕੂੰਗਾ। ਉਸ ਤੋਂ ਬਾਅਦ ਚੁਣੋ ਤੇ ਕਲਿੱਕ ਕਰਾਂਗੇ ਜਾਂ ਸਿਲੈਕਟ ਤੇ। ਉਸ ਤੋਂ ਬਾਅਦ ਕਹਿ ਰਿਹਾ ਹੈ ਕਿ ਖੇਵਟ ਨੰਬਰ ਚੁਣੋ, ਉੱਥੋਂ ਜਿੰਨਾ ਵੀ ਖੇਵਟ ਨੰਬਰ ਹੈ ਉਹ ਤੁਸੀਂ ਇੱਥੇ ਲਿਖ ਦੋਗੇ। ਉਸ ਤੋਂ ਬਾਅਦ ਜਿਹੜਾ ਇਹ ਨੀਚੇ ਵਾਲਾ ਕੈਪਚਾ ਹੈ ਉਹ ਤੁਸੀਂ ਉੱਪਰ ਫਿਲ ਕਰੋਗੇ। ਆਹ ਦੇਖੋ, ਇਹਨੂੰ ਆਪਾਂ ਉੱਪਰ ਸਹੀ ਸਹੀ ਫਿਲ ਕਰਾਂਗੇ। ਜਿਵੇਂ ਹੀ ਆਪਾਂ ਸਹੀ ਸਹੀ ਕੈਪਚਾ ਫਿਲ ਕਰਾਂਗੇ, ਉਸ ਤੋਂ ਬਾਅਦ ਤੁਸੀਂ ਕੀ ਕਰੋਗੇ, ਇੱਥੇ ਰਿਪੋਰਟ ਦੇਖੋ, ਵਿਊ ਰਿਪੋਰਟ ਤੇ ਕਲਿੱਕ ਕਰੋਗੇ। ਵਿਊ ਰਿਪੋਰਟ ਤੇ ਕਲਿੱਕ ਕਰਨ ਤੋਂ ਪਹਿਲਾਂ ਤੁਸੀਂ ਕੈਪਚਾ ਦੇਖ ਲੈਣਾ, ਕੈਪਚਾ ਸਹੀ ਨਹੀਂ ਫਿਲ ਹੋਇਆ।
ਕੈਪਚਾ ਸਹੀ ਸਹੀ ਫਿਲ ਕਰਾਂਗੇ। ਦੁਬਾਰਾ ਤੋਂ ਫਿਰ ਇੱਕ ਵਾਰ ਟਰਾਈ ਕਰਦੇ ਹਾਂ। ਤੁਸੀਂ ਦੇਖੋ, ਤੁਹਾਡੇ ਸਾਹਮਣੇ ਲਾਈਵ ਪ੍ਰੂਫ ਦਿਖਾ ਰਿਹਾ ਹਾਂ jamabandi ਕੱਢਣ ਦਾ। ਹੁਣ ਦੁਬਾਰਾ ਫਿਰ ਵਿਊ ਰਿਪੋਰਟ ਤੇ ਕਲਿੱਕ ਕਰਾਂਗੇ। ਤੁਸੀਂ ਦੇਖ ਪਾ ਰਹੇ ਹੋਵੋਗੇ, ਤੁਹਾਡੇ ਸਾਹਮਣੇ ਆ ਚੁੱਕੀ ਹੈ jamabandi ਦੀ ਇੱਕ ਫੋਟੋ। ਇੱਥੇ ਤੁਸੀਂ ਹਾਂ ਕਰੋਗੇ, ਤੁਹਾਡੇ ਸਾਹਮਣੇ ਡਿਟੇਲ ਆਊਗੀ। ਉਹ ਕਹਿ ਰਿਹਾ ਕਿ ਡਿਜੀਟਲ ਤੁਸੀਂ ਸਿਲੈਕਟ ਕਰੋ, ਹਾਂ ਤੇ ਕਲਿੱਕ ਕਰੋ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆ ਰਿਹਾ ਹੈ ਈਮੇਲ, ਡਾਊਨਲੋਡਸ, ਸਬਮਿਟ। ਤੁਸੀਂ ਫਰਦ ਕਿਵੇਂ ਪ੍ਰਾਪਤ ਕਰਨਾ ਚਾਹੁੰਦੇ ਹੋ? ਤੁਹਾਡੇ ਸਾਹਮਣੇ ਹੈ ਡਾਊਨਲੋਡ, ਤੁਸੀਂ ਇੱਥੇ ਸਬਮਿਟ ਤੇ ਕਲਿੱਕ ਕਰ ਦੇਣਾ। ਜੇਕਰ ਨਹੀਂ ਕਰਨਾ ਚਾਹੁੰਦੇ ਤਾਂ ਆ ਤੁਸੀਂ ਦੇਖੋ ਉੱਪਰ ਆ ਰਿਹਾ ਮੋਬਾਈਲ ਨੰਬਰ, ਬਿਨੈਕਾਰ। ਇਹਦੇ ਤੋਂ ਇੱਕ ਹੋਰ ਵੀ ਆਸਾਨ ਤਰੀਕਾ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਮਾਲਕ ਦੇ ਨਾਮ ਤੇ ਜਿਵੇਂ ਹੀ ਆਪਾਂ ਸਿਲੈਕਟ ਕਰਾਂਗੇ, ਉਸ ਤੋਂ ਬਾਅਦ ਤੁਸੀਂ ਇੱਥੇ ਮਾਲਕ ਦਾ ਨਾਮ ਕੋਈ ਵੀ ਜੋ ਹੈ ਉਹ ਤੁਸੀਂ ਇੱਥੇ ਲਿਖ ਦੇਣਾ। ਉਸ ਤੋਂ ਬਾਅਦ ਵੇਖੋ ਤੇ ਕਲਿੱਕ ਕਰੋ। ਉਸ ਤੋਂ ਬਾਅਦ ਇੱਥੇ ਨਾਮ ਆ ਜਾਣਗੇ, ਸਿਲੈਕਟ ਤੇ ਕਲਿੱਕ ਕਰਨਾ ਜੇਕਰ ਤੁਹਾਡਾ ਸਹੀ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਉੱਪਰ ਖੇਵਟਾ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਆ ਜਿਹੜਾ ਕੈਪਚਾ ਹੈ ਇਹ ਸਹੀ ਸੀ ਤੁਸੀਂ ਫਿਲ ਕਰ ਲੈਣਾ। ਕੈਪਚਾ ਸਹੀ ਸਹੀ ਫਿਲ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇਹ ਵੀ ਇੱਥੋਂ ਨਿਕਲ ਜਾਏਗੀ jamabandi. ਜਿਹੜੀ ਡਾਊਨਲੋਡ ਹੈ ਨਾ, ਉਹ ਆਪਾਂ ਇੱਥੇ ਕਲਿੱਕ ਕਰਕੇ ਦਿਖਾਉਂਦੇ ਹਾਂ। ਇੱਥੇ ਵਿਊ ਰਿਪੋਰਟ ਤੇ ਕਲਿੱਕ ਕਰੋ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਜਾਏਗੀ jamabandi. ਤੁਸੀਂ ਉੱਪਰ ਦੇਖੋਗੇ, ਆ ਵੇਖੋ ਓਪਨ ਆ ਗਿਆ। ਇੱਥੇ ਨੀਚੇ ਆ ਜਾਣਾ। ਨੀਚੇ ਆਉਣ ਤੋਂ ਬਾਅਦ ਸਿੰਪਲੀ ਓਪਨ ਕਰ ਦਿਓ। ਓਪਨ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਆ jamabandi ਆ ਚੁੱਕੀ ਹੈ। ਇਸ ਨੂੰ ਤੁਸੀਂ ਇੱਥੋਂ ਡਾਊਨਲੋਡ ਕਰਕੇ ਰੱਖ ਲਓਗੇ। ਇਹ ਤੁਹਾਡੀ ਹੁਣ ਆਫੀਸ਼ੀਅਲ jamabandi ਹੈ ਤੇ ਤੁਸੀਂ ਕਿਤੇ ਵੀ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ।
ਤਾਂ ਇਹ ਸੀਗਾ jamabandi ਕੱਢਣ ਦਾ ਸਾਰਾ ਪ੍ਰੋਸੈਸ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰਾਏ ਦੇ ਕੇ ਜਾਣਾ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।